शाहकोट ਦੇ ਮੋਲਾ ਬਾਗ ਵਾਲਾ ਬਾਂਸਾ ਵਾਲਾ ਬਾਜ਼ਾਰ ਵਿਖੇ ਬੀਤੀ ਵੀਰਵਾਰ ਸ਼ਾਮ ਟਿਊਸ਼ਨ ਪੜਨ ਆਇਤਿਨ ਨੌਜਵਾਨਾਂ ਵੱਲੋਂ ਮੋਲਾ ਚ ਰਹਿੰਦੇ ਦੋ ਨੌਜਵਾਨਾਂ ਨਾਲ ਕੁੱਟਮਾਰ ਕੀਤੀ ਗਈ ਜਿਸ ਦੌਰਾਨ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਰੈਨਿਸ਼ ਪੁੱਤਰ ਰਿੰਕੂ ਗੁਪਤਾ ਵਾਸੀ ਮੋਲਾ ਬਾਗ ਵਾਲਾ ਬਾਂਸਾ ਵਾਲਾ ਬਾਜ਼ਾਰ ਸ਼ਾਹਕੋਟ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਨਜ਼ਦੀਕ ਇੱਕ ਟਿਊਸ਼ਨ ਸੈਂਟਰ ਹੈ ਜਿੱਥੇ ਸ਼ਾਹਕੋਟ ਤੋਂ ਇਲਾਵਾ ਵੱਖ-ਵੱਖ ਪਿੰਡਾਂ ਦੇ ਨੌਜਵਾਨ ਪੜਨ ਆਉਂਦੇ ਹਨ ਉਸਨੇ ਦਸਿਆ ਕਿ ਵੀਰਵਾਰ ਨੂੰ ਉਹਨਾਂ ਦੇ ਘਰ ਧਾਰਮਿਕ ਸਮਾਗਮ ਚੱਲ ਰਿਹਾ ਸੀ ਕਿ ਇਸ ਦੌਰਾਨ ਉਹ ਅਤੇ ਉਸਦਾ ਗੁਆਡੀ ਦੋਸਤ ਕ੍ਰਿਸ਼ਪੁੱਤਰ ਹਰਸ਼ ਕੁਮਾਰ ਘਰ ਦੇ ਬਾਹਰ ਖੜੇ ਸੀ ਕਿ ਟਿਊਸ਼ਨ ਪੜ੍ਹਨ ਆਏ ਤੇ ਨੌਜਵਾਨ ਨੇ ਪਹਿਲਾ ਉਹਨਾਂ ਨਾਲ ਟਿਊਸ਼ਨ ਸੈਂਟਰ ਦੇ ਕੋਠੇ ਤੋਂ ਖੜੇ ਹੋ ਕੇ ਗਾਲੀ ਗਲੋਚ ਕੀਤਾ ਕੁਝ ਸਮੇਂ ਬਾਅਦ ਉਹ ਨੌਜਵਾਨ ਸਾਡੇ ਘਰ ਦੇ ਬਾਹਰ ਆਏ ਅਤੇ ਸਾਡੇ ਨਾਲ ਝਗੜਾ ਕਰਨ ਲੱਗ ਪਏ ਜਿਨ੍ਹਾਂ ਨੂੰ ਰਸਤੇ ਵਿੱਚੋਂ ਲੰਘ ਰਹੇ ਇੱਕ ਨੌਜਵਾਨ ਨੇ ਰੋਕਿਆ ਤਾਂ ਉਹ ਚਲੇ ਗਏ ਉਸਨੇ ਦੱਸਿਆ ਕਿ ਸ਼ਾਮ ਕਰੀਬ 4:30 ਵਜੇ ਜਦ ਸਾਡੇ ਘਰ ਸਮਾਗਮ ਖਤਮ ਹੋਣ ਵਾਲਾ ਸੀ ਤਾਂ ਮੈਂ ਅਤੇ ਮੇਰਾ ਦੋਸਤ ਕ੍ਰਿਸ਼ ਸਕੂਟਰੀ ਤੇ ਬਾਜ਼ਾਰ ਵਿੱਚੋਂ ਸਮਾਨ ਲੈਣ ਜਾ ਰਹੇ ਸੀ ਕਿ ਇਸ ਦੌਰਾਨ ਟਿਊਸ਼ਨ ਪੜਨ ਆਏ ਹੋਣਾਂ ਤਿੰਨ ਨੌਜਵਾਨਾਂ ਨੇ ਸਾਨੂੰ ਗਲੀ ਦੇ ਬਾਹਰ ਘੇਰ ਲਿਆ ਅਤੇ ਮੇਰੇ ਤੇ ਮੇਰੇ ਦੋਸਤ ਨਾਲ ਪਹਿਲਾਂ ਹੱਥੋਪਾਈ ਹੋਈ ਅਤੇ ਬਾਅਦ ਵਿੱਚ ਸਿਰ ਵਿੱਚ ਕੜੇ ਮਾਰ ਕੇ ਮੈਨੂੰ ਜ਼ਖਮੀ ਕਰ ਦਿੱਤਾ। ਉਸਨੇ ਦੱਸਿਆ ਕਿ ਮੇਰੇ ਦੋਸਤ ਨੇ ਘਰ ਜਾ ਕੇ ਦੱਸਿਆ ਤਾਂ ਮੇਰੇ ਪਰਿਵਾਰਕ ਮੈਂਬਰ ਘਰ ਤੋਂ ਬਾਹਰ ਆਏ ਜਿਨ੍ਹਾਂ ਨੇ ਮੈਨੂੰ ਉਹਨਾਂ ਤੋਂ ਛੁਡਵਾਇਆ ਅਤੇ ਮੈਨੂੰ ਹਸਪਤਾਲ ਦਾਖਲ ਕਰਵਾਇਆ ਉਸਨੇ ਦੱਸਿਆ ਕਿ ਮੇਰੀ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਹੈ ਅਤੇ ਅਕਸਰ ਹੀ ਟਿਊਸ਼ਨ ਪੜਨ ਆਉਂਦੇ ਨੌਜਵਾਨ ਮੁਹੱਲੇ ਵਿੱਚ ਝਗੜਾ ਕਰਦੇ ਹਨ ਜਿਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਉਸਨੇ ਦੱਸਿਆ ਕਿ ਇਹ ਸਾਰੀ ਘਟਨਾ ਸਾਡੇ ਘਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ ਸਾਹਕੋਟ ਮਲਸੀਆ ਤੋਂ ਪੱਤਰਕਾਰ ਸਾਹਬੀ ਦਾਸੀ ਕੇ ਸਹਕੋਟ ਹਾਂਜੀ ਬੇਟਾ ਕੀ ਨਾਂ ਤੇਰਾ ਰੈਨਿਸ਼ ਹਾਂ ਕਿਹੜਾ ਮਹੱਲਾ ਤੁਹਾਡਾ ਬਾਗੂ ਹਾਂ ਕੀ ਗੱਲਬਾਤ ਹੋਈ ਏ ਤੇਰੇ ਨਾਲ ਕੁਛ ਨਹੀਂ ਅਸੀਂ ਮਤਲਬ ਬਾਟ ਖਾਇਆ ਸੀ ਘਰੇ ਤੇ ਅਸੀਂ ਸਗੇ ਕਮਰੇ ਵਗੈਰਾ ਚਿੱਤੇ ਦੋ ਮੁੰਡੇ ਸਣੀਪੁਰ ਦੇ ਤੇ ਖਾਤਲੇ ਕਡੇ ਲਿਗਦੇ ਪਏ ਸੀਗੇ ਫੱਕ ਨਹੀਂ ਚੋਣੀਂ ਕਸਤੇ ਕੌਣ ਸੀ ਮੁੰਡੇ ਮੁੰਡਿਆਂ ਨਾਮ ਤਾਂ ਨਹੀਂ ਪਤਾ ਕੀ ਕਰਨਾ ਹੁੰਦੇ ਉੱਥੇ ਮੁੰਡੇ ਉਹ ਟਿਊਸ਼ਨ ਵਗੈਰਾ ਕੋਲ ਹੁੰਦੇ ਅੱਛਾ ਕੀ ਗੱਲ ਹੋਈ ਹਾਂ ਕੁਛ ਨਹੀਂ ਅਸੀਂ ਮਤਲਬ ਉਸਮਾਨ ਮੁੰਡੇ ਚੱਲਦੇ ਸੀ ਬਾਟਸ ਤੇ ਜੀਦਾ ਸੀਗਾ ਤੇ ਉਹ ਤੋਂ ਸਾਨੂੰ ਗੱਲਾਂ ਕਰਦੇ ਪਏ ਸੀਗੇ ਤੇ ਥੱਲੇ ਆ ਕੇ ਸਾਨੂੰ ਮਤਲਬ ਧਮਕੀਆਂ ਵਗੈਰਾ ਦੇ ਰਹੀ ਸੀ ਤੇ ਫਿਰ ਉਹ ਮਤਲਬ ਕੋਈ ਆਇਆ ਸੀ ਤੇ ਉਹਨਾਂ ਨੇ ਕਹਿਤਾ ਕਿ ਲੈ ਨੋ ਪਾਣੀ ਦੇ ਰਵਾ ਤੇ ਉੱਥੇ ਗੱਲ ਖਤਮ ਹੋ ਗਈ ਤੇ ਅਸੀਂ ਮਤਲਬ ਐਕਟਿਵ ਵਗੈਰਾ ਗੱਡੀ ਤੇ ਸਿੱਟਲੇ ਸੀਗੇ ਤੇ ਇਹਨੂੰ ਮਤਲਬ ਮੁੰਡੇ ਨੂੰ ਇਦਾਂ ਨੇ ਐਕਟਿਵ ਉਹ ਖਿੱਚ ਲੈ ਆ ਕੇ ਫਿਰ ਉਹਨਾਂ ਮਾਰਨ ਲੱਗ ਪਏ ਮੈ ਛੜਾਣ ਗਿਆ ਸੀ ਮੇਰੇ ਕੀ ਮਾਰਿਆ ਉਹਨਾਂ ਨੇ ਤੇ ਮੇਰੇ ਘੜਾ ਮਾਰਿਆ ਸੀ ਤੇ ਤਿੰਨ ਆਰੀ ਮਾਰੇ ਕਿੰਨੇ ਮੁੰਡੇ ਸੀਗੇ ਤਿੰਨ ਮੁੰਡੇ ਸੀਗੇ ਦੋ ਨੇ ਮਾਰਿਆ ਉਹ ਤੇ ਇੱਕ ਨੇ ਫੜਿਆ ਹੋਇਆ ਸੀ ਪੁਲਿਸ ਮੌਕੇ ਤੇ ਆਈ ਸੀ ਉਹ ਮੌਕੇ ਤੇ ਪੁਲਿਸ ਨਹੀਂ ਸੀ ਨਹੀਂ ਹੁਣ ਹਸਪਤਾਲ ਦੇ ਵਿੱਚ ਹਸਪਤਾਲ ਚੇਕ ਕੀ ਕਹਿੰਦੀ ਪੁਲਿਸ ਉਹਨੂੰ ਕੁਝ ਨਹੀਂ ਬਿਆਨ ਵਗੈਰਾ ਕੁਝ ਨਹੀਂ